ਹਾਂ, ਪੰਜ ਮਿੰਟ ਦਾ ਟਾਈਮ ਹੈ, ਜਿਹੜਾ ਪਹਿਲਾ ਪੁਆਇੰਟ ਬਣਾ ਕੇ ਮੱਲ ਕੁਸ਼ਤੀ ਦਾ ਜੇਤੂ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਭਲਵਾਨਾਂ ਦੇ ਲਈ। ਲੈ ਵੀ ਦਲਰਾਜ ਸਿੰਘ, ਅੱਜ ਦੁਨੀਆ ਦੇ ਮੱਲ ਪੁੱਜੇ ਆ। ਗੁਨਿੰਦਰ ਬਾਈ ਦਾ ਤੇ ਤੇਰਾ ਬਹੁਤ ਵੱਡਾ ਹਿਮਰੋਲ ਹੈ। ਦਿਨ ਰਾਤ ਵੱਡੀ ਮਿਹਨਤ ਕੀਤੀ ਭਰਾਵਾਂ ਨੇ ਤੇ ਅੱਜ ਦੇ ਮੱਲਾਂ ਨੂੰ ਤੁਸੀਂ ਸਤਿਕਾਰ ਦਿੱਤਾ। ਲੈ ਵੀ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਧਰਮਿੰਦਰ ਕੋਹਾਲੀ ਦੀ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਹੈ। ਜੇ ਹੁਣ ਤੱਕ ਕੁਸ਼ਤੀਆਂ ਵਧੀਆ ਲੱਗੀਆਂ, ਸਾਡੀ ਸਾਰੀ ਗ੍ਰਾਮ ਪੰਚਾਇਤ ਲਈ ਤਾੜੀ ਮਾਰ ਦਿਓ ਨਗਰ ਦੇ ਲਈ, ਜਿਨ੍ਹਾਂ ਨੇ ਮਾਣ ਦਿੱਤਾ, ਮੁਹੱਬਤ ਦਿੱਤੀ। ਤੇ ਫਾਈਨਲ ਕੁਸ਼ਤੀ ਇਸ ਵੇਲੇ ਐਨ ਲਾਸਟ ਜਿਹੜੀ ਚੱਲ ਰਹੀ ਇਸ ਵੇਲੇ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਦੇ ਧਰਮਿੰਦਰ ਕੋਹਾਲੀ। ਲਾ ਗੁਰਨੀ ਦੌਲਤਪੁਰੀਆ ਵੀ ਪੁੱਜਿਆ।
ਲਓ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਨਾ ਗੱਭਰੂਆਂ ਦਰਮਿਆਨਾ। ਉਹ ਬੱਲੇ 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 ਬੱਲੇ, ਕਹਿੰਦਾ ਘੜੀ ਦੀ ਘੜੀ ਤਾਂ ਟਾਈਮ ਟੱਪ ਸਕਦਾ।
ਆਓ ਸਿਰਾ ਕਰਾ ਦਿੱਤਾ ਚਲਦੀ ਕੁਸ਼ਤੀ ਦੇ ਵਿੱਚ
ਲਓ ਪ੍ਰਿਤਪਾਲ ਫਗਵਾੜਾ
ਜੇਤੂ ਹੈ। ਤਾੜੀ ਮਾਰ ਦਿਓ ਜ਼ੋਰਦਾਰ।
ਪੁਆਇੰਟ ਦੇ ਆਧਾਰ ਤੇ ਪ੍ਰਿਤਪਾਲ ਫਗਵਾੜਾ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ।